ਸਤਿ ਸ਼੍ਰੀ ਅਕਾਲ ਜੀ ਨਮਸਤੇ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਨਨਪੁਰ ਸਾਹਿਬ ਮੈਂ ਆਪਣੇ ਸੋਹਣੇ ਪਿੰਡ ਗੰਭੀਰਪੁਰ ਤੋਂ ਆਪ ਸਭ ਦਾ ਧੰਨਵਾਦ ਕਰਦਾ ਹਾਂ ਜਿਸ ਤਰੀਕੇ ਦੀ ਰਾਜਨੀਤੀ ਅਸੀਂ ਕਰਨਾ ਚਾਹੁੰਦੇ ਸੀ ਈਮਾਨਦਾਰੀ ਦੀ ਨਿਮਰਤਾ ਦੀ ਤੇ ਕੰਮਾਂ ਦੀ ਆਪ ਸਭ ਨੇ ਉਸ ਰਾਜਨੀਤੀ ਨੂੰ ਕਬੂਲਿਆ ਹੈ ਚੰਗੀ ਗੱਲ ਇਹ ਹੈ ਕਿ ਅੱਜ ਬਲਾਕ ਸਮਤੀ ਤੇ ਜ਼ਿਲ੍ਹਾ ਪਰੀਸ਼ਦ ਦੀਆਂ ਵੋਟਾਂ ਪਈਆਂ ਸ਼੍ਰੀ ਨਨਪੁਰ ਸਾਹਿਬ ਹਲਕੇ ਚ ਕਿਤੇ ਵੀ ਇੱਕ ਜਗ੍ਹਾ ਤੇ ਕਿਸੇ ਬੂਤੇ ਵੀ ਕੋਈ ਲੜਾਈ ਦਾ ਕੋਈ ਝਗੜੇ ਦਾ ਕੋਈ ਇਦਾਂ ਦੀ ਖਬਰ ਨਹੀਂ ਆਈ ਆ ਪੂਰੀ ਆਪਸੀ ਭਾਈਚਾਰੇ ਨਾਲ ਸਾਂਝੀ ਵਾਲਤਾ ਦੇ ਨਾਲ ਵੋਟਾਂ ਪਾਈਆਂ ਆ ਪਈ ਪਈਆਂ ਨੇ ਇਹ ਇੱਕ ਬਹੁਤ ਚੰਗੀ ਜਿਹੜੀ ਹੈ ਗੱਲ ਹੈ ਬਹੁਤ ਕਿਉਂਕਿ ਸਾਡਾ ਆਪਸੀ ਭਾਈਚਾਰਾ ਹਮੇਸ਼ਾ ਕਾਇਮ ਰਹਿਣਾ ਚਾਹੀਦਾ ਹੈ ਆਪ ਜੀ ਨੂੰ ਜਿਵੇਂ ਪਹਿਲਾਂ ਦੱਸਿਆ ਸੀ ਕਿਸੇ ਵੀ ਪਾਰਟੀ ਦੇ ਕਿਸੇ ਵੀ ਉਮੀਦਵਾਰ ਨੂੰ ਕਾਗਜ਼ ਪਰੰਤੋਂ ਨਹੀਂ ਰੋਕਿਆ ਗਿਆ ਜੀ ਕਿਸੇ ਦੇ ਉੱਤੇ ਕੋਈ ਪਰਚਾ ਕੋਈ ਝੂਠਾ ਕੇਸ ਜਾਂ ਕੁਝ ਨਹੀਂ ਕੀਤਾ ਗਿਆ ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਏਗੇ ਤੇ ਮੈਨੂੰ ਯਾਦ ਹੈ ਵਿਧਾਨ ਸਭਾ ਦੇ ਇਲੈਕਸ਼ਨਾਂ 'ਚ ਸਾਡੇ ਪੋਸਟਰ ਫਾੜੇ ਜਾਂਦੇ ਸੀ ਸਾਡੇ ਬੋਰਡ ਉਹ ਤਾਂ ਹੁਣ ਵੀ ਖੈਰ ਫਾੜ ਜਾਂਦੇ ਸਾਡੇ ਨਹੀਂ ਸਾਡੇ ਉਹ ਨਹੀਂ ਪੱਥਰ ਤੋੜ ਜਾਂਦੇ ਆ ਪਰ ਸਾਡੀ ਸਾਡੇ ਸਾਡੀ ਰਾਜਨੀਤੀ ਦਾ ਸਟਾਈਲ ਵੱਖਰਾ ਹੈ ਇਹਨਾਂ 10 ਦਿਨਾਂ ਦੇ ਵਿੱਚ ਕੋਈ ਪਾਰਟੀ ਦਾ ਬੰਦਾ ਸਾਨੂੰ ਇਹ ਨਹੀਂ ਕਹਿ ਸਕਦਾ ਕਿ ਸਾਲਾ ਝੰਡਾ ਫਾੜਿਆ ਸਾਨੂੰ ਝੰਡਾ ਲਾਣ ਨਹੀਂ ਦਿੱਤਾ ਸਾਡਾ ਪੋਸਟਰ ਫਾੜੇ ਨਾ ਸਭ ਨੂੰ ਬਰਾਬਰ ਹੱਕ ਸੀ ਕੈਂਪੇਨ ਕਰਨ ਦਾ ਤੁਸੀਂ ਆਪਣੀ ਆਪਣੀ ਸੋਚ ਆਪਣੇ ਆਪਣੇ ਵਿਚਾਰ ਤਾਰਾ ਲੋਕਾਂ ਚ ਲਿਖੇ ਜਾਓ ਆ ਮੈਂ ਸਾਰੇ ਪਾਰਟੀਆਂ ਦੇ ਆਗੂਆਂ ਦਾ ਧੰਨਵਾਦ ਕਰਦਾ ਹਾਂ ਕਿ ਸਾਰਾ ਇਲੈਕਸ਼ਨ ਸੋਕ ਸ਼ਾਂਤੀ ਨਾਲ ਜਿਹੜਾ ਹੈ ਸਿਰੇ ਚੜਿਆ ਤੇ ਖਾਸ ਕਰਕੇ ਦੂਜੀ ਜਿਹੜੇ ਹੁਣ ਦੂਜਾ ਧੰਨਵਾਦ ਮੇਰੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰਾਂ ਨਾਲ ਪੁਰ ਸਾਹਿਬ ਦੇ ਸਾਰੇ ਪਰਿਵਾਰ ਲਈ ਸਾਡੇ ਬਲਾਕ ਪ੍ਰਧਾਨਾਂ ਲਈ ਸਾਡੇ ਬੂਥ ਇਨਚਾਰਜਾਂ ਲਈ ਸਾਡੇ ਸਾਰੇ ਚੇਅਰਮੈਨ ਸਹਿਬਾਨ ਸਾਡੀ ਸੀਨੀਅਰ ਲੀਡਰਸ਼ਿਪ ਸਾਡੇ ਸਾਰੇ ਉਮੀਦਵਾਰ ਸਾਡੇ ਸਾਰੇ ਵਿੰਗ ਮਹਿਲਾ ਵਿੰਗ ਯੂਥ ਵਿੰਗ ਐਸਸੀ ਵਿੰਗ ਕਿਸਾਨ ਵਿੰਗ ਸਭ ਦਾ ਸਭ ਦਾ ਦਿਲੋਂ ਧੰਨਵਾਦ ਤੇ ਸਭ ਤੋਂ ਵੱਧ ਧੰਨਵਾਦ ਮੇਰੇ ਭਰਾਵਾਂ ਦਾ ਸਾਡੇ ਸਰਪੰਚ ਵੀਰਾਂ ਦਾ ਜਿਹਨੇ ਛੋਟੇ ਵੱਡੇ ਭਾਈ ਬਣ ਕੇ ਐਨ ਇੱਕ ਪਰਿਵਾਰ ਬਣ ਕੇ ਚਟਾਨੜ ਬਣ ਕੇ ਅੱਜ ਖੜੇ ਰੇ ਹਰ ਬੂਥ ਤੇ ਕਿੰਨੇ ਜੋ ਮੈਂ ਫੋਨ ਤੇ ਵੀ ਲਗਾ ਰਿਹਾ ਤੇ ਜੋ ਮੈਂ ਦੇਖਿਆ ਫੋਟੋਆਂ ਦੇ ਵਿੱਚ ਹਰ ਜਗ੍ਹਾ ਆਮ ਆਦਮੀ ਪਾਰਟੀ ਦੇ ਬੂਥ ਤੇ ਬਹੁਤ ਭਾਰੀ ਰਸ਼ ਸੀਗਾ ਤੁਹਾਡੀ ਮਿਹਨਤ ਨੂੰ ਸਲਾਮ ਤੁਸੀਂ ਕਈ ਦਿਨਾਂ ਦੇ ਲੱਗੇ ਹੋਇਓ ਆਪ ਸਭ ਦਾ ਮੈਂ ਦੇਣਾ ਨਹੀਂ ਦੇ ਸਕਦਾ ਤੁਸੀਂ ਪਰਿਵਾਰ ਹੋ ਤੁਸੀਂ ਜਿਹੜੇ ਹੋ ਮੇਰੀਆਂ ਸੱਜੀਆਂ ਖਬੀਆਂ ਬਾਹਾਂ ਹੂੰ ਮੇਰੀ ਸ਼ਾਨ ਮੇਰੀ ਸ਼ੌਕਤ ਮੇਰੀ ਤਾਕਤ ਤੁਹਾਡੇ ਕਰਕੇ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਸਹਿਬਾਨ ਦਾ ਹਰ ਇੱਕ ਲੀਡਰ ਸਹਿਬਾਨ ਦਾ ਹਰ ਇੱਕ ਸਰਪੰਚ ਸਹਿਬਾਨ ਦਾ ਦਿলো ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਕਿੰਨੀ ਉਮਰ ਹੋ ਗਈ ਮਾਤਾ ਜੀ 100 ਸਾਲ ਦੀ ਜੀ ਵੋਟ ਪਾ ਕੇ ਆਏ ਅੱਜ ਫਿਰ ਹਾਂ ਵੋਟ ਪਾਏ ਮੰਨ ਜੋਗੇ ਐਸਡੀਐਮ ਸਭ ਆਨੰਦ ਪ੍ਰਸਾਦ ਜੀ ਦੀ ਹਦਾਇਤ ਅਨੁਸਾਰ ਜਿਹੜਾ ਬੋਟਾ ਦਾ ਕੰਮ ਹੈ ਬੜੇ ਅਮਨ ਮਾਨਾ ਚੱਲ ਰਿਹਾ ਤੇ ਤੁਸੀਂ ਇਸ ਟਾਈਮ ਜ਼ੋਨ ਨੰਬਰ 10 ਹਮਲਾ ਦੇ ਵਿੱਚ ਗੜੇ ਹੋ ਬਹੁਤ ਵਧੀਆ ਕੰਮ ਬਹੁਤ ਪੀਸਫੁਲ ਨਾਲ ਕੰਮ ਚੱਲ ਰਿਹਾ ਸਾਰਾ ਕੁਝ ਜੋ ਭਾਰਤੀ ਜਮਨ ਤੁਮੇਸ਼ਿਆ ਦਿਆ ਰਹਤਾ ਹੈ ਜਾਂ ਮੰਨ ਲਓਗੇ ਐਸ.ਡੀ.ਐਮ ਸਾਹਿਬ ਨੇ ਦਿਆ ਹੈ ਉਹਨਾਂ ਅਨੁਸਾਰ ਕੰਮ ਹੋ ਗੀ ਸਰ ਕਿੰਨੇ ਬੂਥ ਤੁਸੀਂ ਦੇਖ ਰਹੇ ਹੋ ਬਿਲਕੁਲ 6 ਬੂਥ ਹੈ ਜੀ ਤੇ ਸਾਰੇ ਬੂਥਾਂ ਦੇ ਵਿੱਚ ਬਹੁਤ ਵਧੀਆ ਕੰਮ ਚੱਲ ਰਿਹਾ ਹੈ ਜਿਹੜਾ ਵੋਟ ਟਰਨ ਆਊਟ ਆਇਆ ਉਹ 54.72 ਆਇਆ ਤੇ ਬਹੁਤ ਅੱਛਾ ਜਿਹੜਾ ਪੋਲਿੰਗ ਹੋਈ ਹੈ ਆਸ ਤੋਂ ਥੋੜੀ ਜ਼ਿਆਦਾ ਪੋਲਿੰਗ ਹੋਈ ਹੈ ਤੇ ਇਸ ਲਈ ਵੀ ਮੈਂ ਸਾਰੇ ਵੋਟਰਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਅੱਜ ਸੰਡੇ ਵਾਲੇ ਦਿਨ ਘਰ ਤੋਂ ਬਾਹਰ ਨਿਕਲ ਕੇ ਪੋਲਿੰਗ ਬੂਥਾਂ ਤੇ ਜਾ ਕੇ ਆਪਣੇ ਮਤਦਾਤਾ ਦਾ ਜਿਹੜਾ ਉਹ ਇਸਤੇਮਾਲ ਕੀਤਾ ਸਭ ਨੂੰ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਬਾਦ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਬਲ